ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਪੰਜਾਬ ਦੇ ਅਖੀਰਲੇ ਇੰਟਰਸਟੇਟ ਨਾਕੇ ਦੇ ਉੱਤੇ, ਜਿੱਥੇ ਕਿ ਪਠਾਨਕੋਟ ਦੇ ਨਾਲ ਸੁਜਾਨਪੁਰ ਦੇ ਨਜ਼ਦੀਕ ਮਾਧੋਪੁਰ ਦਾ ਏਰੀਆ ਪੈਂਦਾ ਹੈ, ਜਿਸ ਤੋਂ ਅੱਗੇ ਕੀ ਜੰਮੂ ਕਸ਼ਮੀਰ ਦੀ ਜਿਹੜੀ ਹੱਦ ਹੈ ਉਹ ਸ਼ੁਰੂ ਹੋ ਜਾਂਦੀ ਹੈ। ਔਰ ਤੁਹਾਡੇ ਨਾਲ ਦੇ ਨਾਲ ਤੁਸੀਂ ਤਸਵੀਰਾਂ ਦਾ ਹੀ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜਾ ਆ ਇਹ ਰਸਤਾ ਜਿਹੜਾ ਆ ਇਹ ਜੰਮੂ ਕਸ਼ਮੀਰ ਨੂੰ ਜਾਂਦਾ ਹੈ ਔਰ ਇਹ ਸਾਂਝਾ ਪੁਲ ਜਿਹੜਾ ਆ ਅਹ ਜੋ ਕਿ ਅੱਧਾ ਜਿਹੜਾ ਆ ਉਹ ਅਹ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਆਂਦਾ ਹੈ ਅਤੇ ਅੱਧਾ ਜਿਹੜਾ ਆ ਉਹ ਜ਼ਿਲ੍ਹਾ ਕਠੂਆ ਦੇ ਵਿੱਚ ਆਂਦਾ ਆ। ਤੁਹਾਡੇ ਨਾਲ ਗੱਲ ਕਰੀਏ ਕਿ ਅਹ ਦੋ ਦਿਨ ਬਾਅਦ ਜਿਹੜਾ ਆਜ਼ਾਦੀ ਦਿਹਾੜਾ ਪੰਦਰਾਂ ਅਗਸਤ ਨੂੰ ਲੈ ਕੇ ਲਗਾਤਾਰ Punjab Police ਵੱਲੋਂ ਜਿਹੜਾ ਆ ਉਹ ਵੱਖ-ਵੱਖ ਥਾਵਾਂ ਦੇ ਉੱਤੇ ਤਾਂ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜੇ ਗੱਲ ਕਰੀਏ ਇੰਟਰਸਟੇਟ ਨਾਕਿਆਂ ਦੀ, ਤਾਂ ਇੰਟਰਸਟੇਟ ਨਾਕੇ ਦੇ ਉੱਤੇ ਵੀ ਅਹ ਪੁਲਿਸ ਜਿਹੜੀ ਹੈ ਉਹ ਗਸ਼ਤ ਵਧਾ ਦਿੱਤੀ ਗਈ ਹੈ। ਪੁਲਿਸ ਪਾਰਟੀ ਦੇ ਜਿਹੜੇ ਮੈਂਬਰ ਨੇ ਉਹ ਵਧਾ ਦਿੱਤੇ ਗਏ ਹਨ ਤਾਂ ਜੋ ਅਹ ਕੋਈ ਵੀ ਕਿਸੇ ਕਿਸਮ ਦੀ ਵੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਇਸ ਦੇ ਨਾਲ ਹੀ ਜਿਹੜੇ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਵੱਲੋਂ ਵੀ ਦੱਸਿਆ ਗਿਆ ਹੈ ਕਿ ਜ਼ਿਲ੍ਹਾ ਪੁਲਿਸ ਜਿਹੜੀ ਹੈ ਉਹ ਆਪਣੇ ਆਜ਼ਾਦੀ ਦਿਹਾੜੇ ਨੂੰ ਅਹ, ਲੈ ਕੇ ਪੂਰੀ ਸੰਜੀਦਗੀ ਦੇ ਨਾਲ ਜ਼ਿਲ੍ਹਾ ਪਠਾਨਕੋਟ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਚੈਕਿੰਗ ਅਭਿਆਨ ਜਿਹੜੇ ਆ, ਸਰਪ੍ਰਾਈਜ਼ ਚੈਕਿੰਗ ਅਭਿਆਨ ਵੀ ਜਿਹੜੇ ਆ ਕੀਤੇ ਜਾ ਰਹੇ ਹਨ ਤਾਂ ਜੋ ਅਹ, ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਜਿਹੜੀ ਆ ਉਹ ਨਾ ਝੇਲਣੀ ਪਵੇ। ਉਸ ਦੇ ਨਾਲ ਹੀ ਜਿਹੜੀ ਆ ਅਹ, ਅਮਨ ਔਰ ਸ਼ਾਂਤੀ ਦੇ ਨਾਲ ਇਹ ਜਿਹੜਾ ਆਜ਼ਾਦੀ ਦਿਹਾੜਾ ਆ ਇਹ ਲੋਕ ਮਨਾ ਸਕਣ, ਉਸ ਦੇ ਚਲਦਿਆਂ ਅਹ, ਜਿਹੜੇ ਇੰਟਰਸਟੇਟ ਨਾਕੇ ਹਨ ਜ਼ਿਲ੍ਹਾ ਪਠਾਨਕੋਟ ਦੇ, ਉਹਨਾਂ ਉੱਤੇ ਜਿਹੜੀ ਨਫਰੀ ਹੈ ਉਹ ਮੁਲਾਜ਼ਮਾਂ ਦੀ ਵਧਾ ਦਿੱਤੀ ਗਈ ਹੈ, ਗਿਣਤੀ ਵਧਾ ਦਿੱਤੀ ਗਈ ਹੈ ਅਤੇ ਹਰ ਆਉਣ ਜਾਣ ਵਾਲੀ ਗੱਡੀ ਦੀ ਜਿਹੜੀ ਹੈ ਉਹ ਬਰੀਕੀ ਨਾਲ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰ ਸਕੇ। ਆਪਾਂ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਾਂਗੇ ਔਰ ਆਪਣੇ ਦਰਸ਼ਕਾਂ ਨੂੰ ਵੀ ਰੂਬਰੂ ਕਰਾਉਂਦੇ ਆ ਕੀ ਕਿਹਾ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਨੇ।
देखिए, पंद्रह अगस्त हमेशा की तरह बड़े हर्षोल्लास से पठानकोट में मनाया जाता है और इस वर्ष भी हमने सुरक्षा के बाकायदा पुख्ता इंतजाम किए हैं और जिसमें हमारी अलग अलग टीम्स पुलिस की जो कॉर्डन एंड सर्च ऑपरेशन में है, इसके अलावा स्ट्रांग नाकाबंदी इंटर स्टेट, इंटर डिस्ट्रिक्ट की और हमारे अंडर कवर जो ऑपरेशनल ग्रुप है वो भी स्पेशल ब्रांच का एक्टिव है। सो जहां पर वेन्यू पर ये प्रोग्राम हो रहे हैं, अलग अलग जगह पर जिले में प्रोग्राम हो रहे हैं, उनको भी सिक्योर किया गया है जी।
अगर रेलवे स्टेशन, बस स्टैंड की बात की जाए तो कैसे?
सभी सभी जगह हमारे हमारी टीम्स डिप्लॉयड हैं और railway station, specially railway station और बस स्टैंड पर सरप्राइज एलिमेंट के तौर पर अचानक जो यात्रियों और शक्की व्यक्तियों की लगातार चेकिंग जारी है। सर्वेलेंस कैमरे वहाँ पर लगातार निगरानी में हैं और किसी भी इमरजेंसी हालात को टैकल करने के लिए हमारी टीमें तैनात की गई हैं।
बाहर स्टेट की बात करें, इंटरस्टेट नाकों की बात करें, तो वहाँ पर कौन सुरक्षा के इंतजाम प्रॉपर किए हैं, सुरक्षा बढ़ाई है या वैसे ही है?
नहीं, सुरक्षा ऑलरेडी वहाँ पर काफ़ी स्ट्रांग है इंटर स्टेट, इंटर डिस्ट्रिक्ट नाकों पर, पर पंद्रह अगस्त के मद्देनज़र सुरक्षा और बढ़ाई गई है।
ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਤੋਂ ਖਾਸ ਰਿਪੋਰਟ। ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਪੰਜਾਬ ਦੇ ਅਖੀਰਲੇ ਇੰਟਰਸਟੇਟ ਨਾਕੇ ਦੇ ਉੱਤੇ, ਜਿੱਥੇ ਕਿ ਪਠਾਨਕੋਟ ਦੇ ਨਾਲ ਸੁਜਾਨਪੁਰ ਦੇ ਨਜ਼ਦੀਕ ਮਾਧੋਪੁਰ ਦਾ ਏਰੀਆ ਪੈਂਦਾ ਹੈ, ਜਿਸ ਤੋਂ ਅੱਗੇ ਕੀ ਜੰਮੂ ਕਸ਼ਮੀਰ ਦੀ ਜਿਹੜੀ ਹੱਦ ਹੈ ਉਹ ਸ਼ੁਰੂ ਹੋ ਜਾਂਦੀ ਹੈ। ਔਰ ਤੁਹਾਡੇ ਨਾਲ ਦੇ ਨਾਲ ਤੁਸੀਂ ਤਸਵੀਰਾਂ ਦਾ ਹੀ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜਾ ਆ ਇਹ ਰਸਤਾ ਜਿਹੜਾ ਆ ਇਹ ਜੰਮੂ ਕਸ਼ਮੀਰ ਨੂੰ ਜਾਂਦਾ ਹੈ ਔਰ ਇਹ ਸਾਂਝਾ ਪੁਲ ਜਿਹੜਾ ਆ ਅਹ ਜੋ ਕਿ ਅੱਧਾ ਜਿਹੜਾ ਆ ਉਹ ਅਹ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਆਂਦਾ ਹੈ ਅਤੇ ਅੱਧਾ ਜਿਹੜਾ ਆ ਉਹ ਜ਼ਿਲ੍ਹਾ ਕਠੂਆ ਦੇ ਵਿੱਚ ਆਂਦਾ ਆ। ਤੁਹਾਡੇ ਨਾਲ ਗੱਲ ਕਰੀਏ ਕਿ ਅਹ ਦੋ ਦਿਨ ਬਾਅਦ ਜਿਹੜਾ ਆਜ਼ਾਦੀ ਦਿਹਾੜਾ ਪੰਦਰਾਂ ਅਗਸਤ ਨੂੰ ਲੈ ਕੇ ਲਗਾਤਾਰ Punjab Police ਵੱਲੋਂ ਜਿਹੜਾ ਆ ਉਹ ਵੱਖ-ਵੱਖ ਥਾਵਾਂ ਦੇ ਉੱਤੇ ਤਾਂ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜੇ ਗੱਲ ਕਰੀਏ ਇੰਟਰਸਟੇਟ ਨਾਕਿਆਂ ਦੀ, ਤਾਂ ਇੰਟਰਸਟੇਟ ਨਾਕੇ ਦੇ ਉੱਤੇ ਵੀ ਅਹ ਪੁਲਿਸ ਜਿਹੜੀ ਹੈ ਉਹ ਗਸ਼ਤ ਵਧਾ ਦਿੱਤੀ ਗਈ ਹੈ। ਪੁਲਿਸ ਪਾਰਟੀ ਦੇ ਜਿਹੜੇ ਮੈਂਬਰ ਨੇ ਉਹ ਵਧਾ ਦਿੱਤੇ ਗਏ ਹਨ ਤਾਂ ਜੋ ਅਹ ਕੋਈ ਵੀ- ਕਿਸੇ ਕਿਸਮ ਦੀ ਵੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਇਸ ਦੇ ਨਾਲ ਹੀ ਜਿਹੜੇ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਵੱਲੋਂ ਵੀ ਦੱਸਿਆ ਗਿਆ ਹੈ ਕਿ ਜ਼ਿਲ੍ਹਾ ਪੁਲਿਸ ਜਿਹੜੀ ਹੈ ਉਹ ਆਪਣੇ ਆਜ਼ਾਦੀ ਦਿਹਾੜੇ ਨੂੰ ਅਹ, ਲੈ ਕੇ ਪੂਰੀ ਸੰਜੀਦਗੀ ਦੇ ਨਾਲ ਜ਼ਿਲ੍ਹਾ ਪਠਾਨਕੋਟ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਚੈਕਿੰਗ ਅਭਿਆਨ ਜਿਹੜੇ ਆ, ਸਰਪ੍ਰਾਈਜ਼ ਚੈਕਿੰਗ ਅਭਿਆਨ ਵੀ ਜਿਹੜੇ ਆ ਕੀਤੇ ਜਾ ਰਹੇ ਹਨ ਤਾਂ ਜੋ ਅਹ, ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਜਿਹੜੀ ਆ ਉਹ ਨਾ ਝੇਲਣੀ ਪਵੇ। ਉਸ ਦੇ ਨਾਲ ਹੀ ਜਿਹੜੀ ਆ ਅਹ, ਅਮਨ ਔਰ ਸ਼ਾਂਤੀ ਦੇ ਨਾਲ ਇਹ ਜਿਹੜਾ ਆਜ਼ਾਦੀ ਦਿਹਾੜਾ ਆ ਇਹ ਲੋਕ ਮਨਾ ਸਕਣ, ਉਸ ਦੇ ਚਲਦਿਆਂ ਅਹ, ਜਿਹੜੇ ਇੰਟਰਸਟੇਟ ਨਾਕੇ ਹਨ ਜ਼ਿਲ੍ਹਾ ਪਠਾਨਕੋਟ ਦੇ, ਉਹਨਾਂ ਉੱਤੇ ਜਿਹੜੀ ਨਫਰੀ ਹੈ ਉਹ ਮੁਲਾਜ਼ਮਾਂ ਦੀ ਵਧਾ ਦਿੱਤੀ ਗਈ ਹੈ, ਗਿਣਤੀ ਵਧਾ ਦਿੱਤੀ ਗਈ ਹੈ ਅਤੇ ਹਰ ਆਉਣ ਜਾਣ ਵਾਲੀ ਗੱਡੀ ਦੀ ਜਿਹੜੀ ਹੈ ਉਹ ਬਰੀਕੀ ਨਾਲ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰ ਸਕੇ। ਆਪਾਂ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਾਂਗੇ ਔਰ ਆਪਣੇ ਦਰਸ਼ਕਾਂ ਨੂੰ ਵੀ ਰੂਬਰੂ ਕਰਾਉਂਦੇ ਆ ਕੀ ਕਿਹਾ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਨੇ।
देखिए, पंद्रह अगस्त हमेशा की तरह बड़े हर्षोल्लास से पठानकोट में मनाया जाता है और इस वर्ष भी हमने सुरक्षा के बाकायदा पुख्ता इंतजाम किए हैं और जिसमें हमारी अलग अलग टीम्स पुलिस की जो कॉर्डन एंड सर्च ऑपरेशन में है। इसके अलावा स्ट्रांग नाकाबंदी इंटर स्टेट, इंटर डिस्ट्रिक्ट की और हमारे अंडर कवर जो ऑपरेशनल ग्रुप है, वो भी स्पेशल ब्रांच का एक्टिव है। सो जहाँ पर वेन्यू पर ये प्रोग्राम हो रहे हैं, अलग अलग जगह पर ज़िले में प्रोग्राम हो रहे हैं, उनको भी सिक्योर किया गया है जी।
अगर रेलवे स्टेशन बस स्टैंड की बात की जाए तो कैसे?
सभी सभी जगह हमारे हमारी टीम्स डिप्लॉयड हैं और railway station, specially railway station और बस स्टैंड पर सरप्राइज एलिमेंट के तौर पर अचानक जो यात्रियों और शक्की व्यक्तियों की लगातार चेकिंग जारी है। सर्वेलेंस कैमरे वहाँ पर लगातार निगरानी में है और किसी भी इमरजेंसी हालात को टैकल करने के लिए हमारी टीमें तैनात की गई हैं।
बाहर स्टेट की बात करें, इंटरस्टेट नाकों की बात करें, तो वहाँ पर कौन सुरक्षा के इंतजाम प्रॉपर किए हैं, सुरक्षा बढ़ाई है या वैसे ही है?
नहीं, सुरक्षा ऑलरेडी वहाँ पर काफ़ी स्ट्रांग है इंटर स्टेट, इंटर डिस्ट्रिक्ट नाकों पर, पर पंद्रह अगस्त के मद्देनज़र सुरक्षा और बढ़ाई गई है।
ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਜ਼ਿਲ੍ਹਾ Pathankot ਦੇ ਸੁਜਾਨਪੁਰ ਤੋਂ ਖਾਸ ਰਿਪੋਰਟ। ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਪੰਜਾਬ ਦੇ ਅਖੀਰਲੇ ਇੰਟਰਸਟੇਟ ਨਾਕੇ ਦੇ ਉੱਤੇ, ਜਿੱਥੇ ਕਿ Pathankot ਦੇ ਨਾਲ ਸੁਜਾਨਪੁਰ ਦੇ ਨਜ਼ਦੀਕ ਮਾਧੋਪੁਰ ਦਾ ਏਰੀਆ ਪੈਂਦਾ ਹੈ, ਜਿਸ ਤੋਂ ਅੱਗੇ ਕੀ ਜੰਮੂ ਕਸ਼ਮੀਰ ਦੀ ਜਿਹੜੀ ਹੱਦ ਹੈ ਉਹ ਸ਼ੁਰੂ ਹੋ ਜਾਂਦੀ ਹੈ। ਔਰ ਤੁਹਾਡੇ ਨਾਲ ਦੇ ਨਾਲ ਤੁਸੀਂ ਤਸਵੀਰਾਂ ਦਾ ਹੀ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜਾ ਆ ਇਹ ਰਸਤਾ ਜਿਹੜਾ ਆ ਇਹ ਜੰਮੂ ਕਸ਼ਮੀਰ ਨੂੰ ਜਾਂਦਾ ਹੈ ਔਰ ਇਹ ਸਾਂਝਾ ਪੁਲ ਜਿਹੜਾ ਆ ਅਹ ਜੋ ਕਿ ਅੱਧਾ ਜਿਹੜਾ ਆ ਉਹ ਅਹ ਜ਼ਿਲ੍ਹਾ Pathankot ਦੇ ਵਿੱਚ ਆਂਦਾ ਹੈ ਅਤੇ ਅੱਧਾ ਜਿਹੜਾ ਆ ਉਹ ਜ਼ਿਲ੍ਹਾ ਕਠੂਆ ਦੇ ਵਿੱਚ ਆਂਦਾ ਆ। ਤੁਹਾਡੇ ਨਾਲ ਗੱਲ ਕਰੀਏ ਕਿ ਅਹ ਦੋ ਦਿਨ ਬਾਅਦ ਜਿਹੜਾ ਆਜ਼ਾਦੀ ਦਿਹਾੜਾ ਪੰਦਰਾਂ ਅਗਸਤ ਨੂੰ ਲੈ ਕੇ ਲਗਾਤਾਰ Punjab Police ਵੱਲੋਂ ਜਿਹੜਾ ਆ ਉਹ ਵੱਖ-ਵੱਖ ਥਾਵਾਂ ਦੇ ਉੱਤੇ ਤਾਂ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜੇ ਗੱਲ ਕਰੀਏ ਇੰਟਰਸਟੇਟ ਨਾਕਿਆਂ ਦੀ, ਤਾਂ ਇੰਟਰਸਟੇਟ ਨਾਕੇ ਦੇ ਉੱਤੇ ਵੀ ਅਹ ਪੁਲਿਸ ਜਿਹੜੀ ਹੈ ਉਹ ਗਸ਼ਤ ਵਧਾ ਦਿੱਤੀ ਗਈ ਹੈ। ਪੁਲਿਸ ਪਾਰਟੀ ਦੇ ਜਿਹੜੇ ਮੈਂਬਰ ਨੇ ਉਹ ਵਧਾ ਦਿੱਤੇ ਗਏ ਹਨ ਤਾਂ ਜੋ ਅਹ ਕੋਈ ਵੀ- ਕਿਸੇ ਕਿਸਮ ਦੀ ਵੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਇਸ ਦੇ ਨਾਲ ਹੀ ਜਿਹੜੇ ਐਸਐਸਪੀ Pathankot ਸਰਦਾਰ ਦਲਜਿੰਦਰ ਸਿੰਘ ਢਿੱਲੋਂ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਵੱਲੋਂ ਵੀ ਦੱਸਿਆ ਗਿਆ ਹੈ ਕਿ ਜ਼ਿਲ੍ਹਾ ਪੁਲਿਸ ਜਿਹੜੀ ਹੈ ਉਹ ਆਪਣੇ ਆਜ਼ਾਦੀ ਦਿਹਾੜੇ ਨੂੰ ਅਹ, ਲੈ ਕੇ ਪੂਰੀ ਸੰਜੀਦਗੀ ਦੇ ਨਾਲ ਜ਼ਿਲ੍ਹਾ Pathankot ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਚੈਕਿੰਗ ਅਭਿਆਨ ਜਿਹੜੇ ਆ, ਸਰਪ੍ਰਾਈਜ਼ ਚੈਕਿੰਗ ਅਭਿਆਨ ਵੀ ਜਿਹੜੇ ਆ ਕੀਤੇ ਜਾ ਰਹੇ ਹਨ ਤਾਂ ਜੋ ਅਹ, ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਜਿਹੜੀ ਆ ਉਹ ਨਾ ਝੇਲਣੀ ਪਵੇ। ਉਸ ਦੇ ਨਾਲ ਹੀ ਜਿਹੜੀ ਆ ਅਹ, ਅਮਨ ਔਰ ਸ਼ਾਂਤੀ ਦੇ ਨਾਲ ਇਹ ਜਿਹੜਾ ਆਜ਼ਾਦੀ ਦਿਹਾੜਾ ਆ ਇਹ ਲੋਕ ਮਨਾ ਸਕਣ, ਉਸ ਦੇ ਚਲਦਿਆਂ ਅਹ, ਜਿਹੜੇ ਇੰਟਰਸਟੇਟ ਨਾਕੇ ਹਨ ਜ਼ਿਲ੍ਹਾ ਪਠਾਨਕੋਟ ਦੇ, ਉਹਨਾਂ ਉੱਤੇ ਜਿਹੜੀ ਨਫਰੀ ਹੈ ਉਹ ਮੁਲਾਜ਼ਮਾਂ ਦੀ ਵਧਾ ਦਿੱਤੀ ਗਈ ਹੈ, ਗਿਣਤੀ ਵਧਾ ਦਿੱਤੀ ਗਈ ਹੈ ਅਤੇ ਹਰ ਆਉਣ ਜਾਣ ਵਾਲੀ ਗੱਡੀ ਦੀ ਜਿਹੜੀ ਹੈ ਉਹ ਬਰੀਕੀ ਨਾਲ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰ ਸਕੇ। ਆਪਾਂ ਐਸਐਸਪੀ ਸਾਹਿਬ ਨਾਲ ਗੱਲਬਾਤ ਕਰਾਂਗੇ ਔਰ ਆਪਣੇ ਦਰਸ਼ਕਾਂ ਨੂੰ ਵੀ ਰੂਬਰੂ ਕਰਾਉਂਦੇ ਆ ਕੀ ਕਿਹਾ ਐਸਐਸਪੀ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਨੇ।
देखिए, पंद्रह अगस्त हमेशा की तरह बड़े हर्षोल्लास से पठानकोट में मनाया जाता है और इस वर्ष भी हमने सुरक्षा के बाकायदा पुख्ता इंतजाम किए हैं और जिसमें हमारी अलग अलग टीम्स पुलिस की जो कॉर्डन एंड सर्च ऑपरेशन में है, इसके अलावा स्ट्रांग नाकाबंदी इंटर स्टेट इंटर डिस्ट्रिक्ट की और हमारे अंडर कवर जो ऑपरेशनल ग्रुप है वो भी स्पेशल ब्रांच का एक्टिव है। सो जहाँ पर वेन्यू पर ये प्रोग्राम हो रहे हैं, अलग अलग जगह पर ज़िले में प्रोग्राम हो रहे हैं, उनको भी सिक्योर किया गया है जी।
अगर अगर रेलवे स्टेशन बस की बात की जाए तो कैसे?
सभी सभी जगह हमारे हमारी टीम्स डिप्लॉयड हैं और railway station, specially railway station और बस स्टैंड पर सरप्राइज एलिमेंट के तौर पर अचानक जो यात्रियों और शक्की व्यक्तियों की लगातार चेकिंग जारी है। सर्वेलेंस कैमरे वहाँ पर लगातार निगरानी में है और किसी भी इमरजेंसी हालात को टैकल करने के लिए हमारी टीमें तैनात की गई हैं।
बाहर स्टेट की बात करें, इंटरस्टेट नाकों की बात करें तो वहाँ पर कौन सुरक्षा के इंतजाम प्रॉपर किए हैं, सुरक्षा बढ़ाई है या वैसे ही है?
नहीं, सुरक्षा ऑलरेडी वहाँ पर काफ़ी स्ट्रांग है इंटर स्टेट इंटर डिस्ट्रिक्ट नाकों पर, पर पंद्रह अगस्त के मद्देनज़र सुरक्षा और बढ़ाई गई है।
ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਪਠਾਨਕੋਟ ਦੇ ਸੁਜਾਨਪੁਰ ਤੋਂ ਖਾਸ ਰਿਪੋਰਟ।